ਲਓ ਜੀ, ਕਰਾਓ ਮੂੰਹ ਮਿੱਠਾ ਜੀ।
ਇੱਕ ਮਿੰਟ ਜੀ।
ਇੱਕ ਦਾ ਜੇ ਕਰਾਤਾ, ਦੂਜੇ ਨੇ ਕਹਿਣਾ ਮੇਰਾ ਨਹੀਂ ਕਰਾਇਆ। ਸਾਰਿਆਂ ਦਾ ਕਰਾਓ। ਹਾਂ,
ਸਾਰਿਆਂ ਦੇ ਬੜੀ ਚਲੋ ਭਾਈ।
ਅਮਨਦੀਪ।
ਵਾਹਿਗੁਰੂ। ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਭਾਰਤ ਮਾਤਾ ਕੀ ਜੈ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਸਭ ਤੋਂ ਪਹਿਲਾਂ ਤਾਂ ਜਿਹੜੇ ਅੱਜ ਚੌਦਾਂ ਅਧਿਅਕਸ਼ ਚੁਣੇ ਗਏ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਔਰ ਸ਼ੁਭਕਾਮਨਾਵਾਂ। ਇਹ ਜਿਹੜਾ ਅਧਿਅਕਸ਼ ਦਾ ਪਦ ਹੈ ਮੰਡਲ ਦਾ, ਇੱਕ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਪਗੜੀ ਤੁਹਾਡੇ ਸਿਰ ਹੈ, ਅੱਜ ਬੱਝੀ ਹੈ ਔਰ ਇਹ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਵੀ ਕਰਾਉਂਦੀ ਹੈ ਕਿ ਤੁਸੀਂ ਉਸ ਇਲਾਕੇ ਦੇ ਭਾਰਤੀ ਜਨਤਾ ਪਾਰਟੀ ਦੇ ਉਸ ਮੰਡਲ ਦੇ ਲੀਡਰ ਹੋ ਹੂੰ ਔਰ ਉਹ ਇਲਾਕਾ ਭਾਰਤੀ ਜਨਤਾ ਪਾਰਟੀ ਮय ਹੋਣਾ ਚਾਹੀਦਾ। ਔਰ ਸਾਥੀਓ, ਜਿਸ ਤਰ੍ਹਾਂ ਡਾਕਟਰ ਹਰਜੋਤ ਕਮਲ ਜੀ ਨੇ ਗੱਲ ਕਹੀ ਹੈ ਕਿ ਸਮਾਂ ਹੈਗਾ, ਸਰਕਾਰਾਂ ਬਣ ਜਾਂਦੀਆਂ, ਇਹ ਹੁੰਦਾ ਕਿ ਭਾਈ ਉਦੋਂ ਮੈਂ ਮੰਡਲ ਅਧਿਅਕਸ਼ ਸੀਗਾ, ਮੈਂ ਜ਼ਿਲ੍ਹਾ ਅਧਿਅਕਸ਼ ਸੀਗਾ, ਜਦੋਂ ਹਾਂ ਫਲਾਣਾ ਵਿਅਕਤੀ ਇੱਥੋਂ ਵਿਧਾਇਕ ਬਣਿਆ। ਤੋ ਸੋ ਸਾਥੀਓ, ਅੱਜ ਇਹ ਇਤਿਹਾਸ ਦੀ ਕਮਲ ਕਲਮ ਜਿਹੜੀ ਹੈ ਨਾ, ਇਹ ਹੁਣ ਤੁਹਾਡੇ ਹੱਥ ਹੈ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦਾ ਇਤਿਹਾਸ ਦੀ ਰਚਨਾ ਪਾਰਟੀ ਦਾ ਸਮੇਂ ਦੇ ਨਾਲ ਇੱਕ ਮੰਡਲ ਅਧਿਅਕਸ਼ ਹੁੰਦਾ ਸੀਗਾ ਪਰ ਕਨਸਟੀਚੁਐਂਸੀ, ਹੁਣ ਪੰਜ ਪੰਜ ਮੰਡਲ ਇੱਕ ਕਨਸਟੀਚੁਐਂਸੀ 'ਚ ਹੋ ਗਏ। ਇਹ ਦੱਸਦਾ ਹੈ ਕਿ ਪਾਰਟੀ ਦਾ ਫੈਲਾਅ ਦਿਨ ਪ੍ਰਤੀ ਦਿਨ ਵੱਧ ਰਿਹਾ ਹੈ ਔਰ ਭਾਰਤੀ ਜਨਤਾ ਪਾਰਟੀ ਅੱਜ ਸਿਰਫ ਸ਼ਹਿਰੀ ਪਾਰਟੀ ਨਹੀਂ ਹੈ, ਹੁਣ ਇਹ ਪਿੰਡਾਂ ਦੀ ਪਾਰਟੀ ਹੈ ਔਰ ਲੋਕ ਅੱਜ ਭਾਰਤੀ ਜਨਤਾ ਪਾਰਟੀ ਨੂੰ ਅਪਣਾ ਰਹੇ ਹੈ, ਇੱਛਾ ਹੈ। ਔਰ ਸਾਥੀਓ, ਕਿ ਲੋਕਾਂ ਨੇ ਸਾਰੀਆਂ ਪਾਰਟੀਆਂ ਦੇ ਸਵਾਦ ਚੱਖ ਲਏ, ਠੀਕ ਹੈ ਨਾ? ਕਿ ਵੀ ਕਾਂਗਰਸ ਦੀ ਸਰਕਾਰ ਦੇਖ ਲਈ, ਅਕਾਲੀ ਭਾਜਪਾ ਦੀ ਇਕੱਠੇ ਆਈ ਸੀ ਸਰਕਾਰ, ਠੀਕ ਹੈ? ਤੇ ਹੁਣ ਜਿਹੜੀ ਸੀਗੀ ਤੇ ਇੱਕ ਮੌਕਾ ਉਹਨਾਂ ਨੂੰ ਵੀ ਦੇ ਦਿੱਤਾ, ਤੇ ਮੌਕਾ ਕੀ ਦਿੱਤਾ? ਜਨਤਾ ਨਾਲ ਧੋਖਾ ਹੋਇਆ, ਠੀਕ ਹੈ ਨਾ? ਕਿ ਅੱਜ ਲੋਕੀ ਤ੍ਰਸਤ ਹੈਗੇ ਆ। ਤੇ ਹੁਣ ਇਹ ਹੈਗਾ, ਕਹਿੰਦੇ ਸਭ ਕੋ ਅਜ਼ਮਾਇਆ ਬਾਰ-ਬਾਰ, ਹਮਕੋ ਅਜ਼ਮਾਏ ਇੱਕ ਬਾਰ। ਤੇ ਆਉਣ ਵਾਲੇ ਇਲੈਕਸ਼ਨ ਦਾ ਨਾਰਾ ਹੋਣ ਵਾਲਾ ਹੈ, ਠੀਕ ਹੈ ਨਾ? ਕਿ ਵੀ ਭਾਈ ਹੁਣ ਤੁਸੀਂ ਸਾਰੀਆਂ ਪਾਰਟੀਆਂ ਨੂੰ ਅਜ਼ਮਾ ਲਿਆ, ਹੁਣ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਅਪਣਾਓ।
ਮੰਡਲ ਪ੍ਰਧਾਨਾਂ ਦੀ ਨਿਯੁਕਤੀ ਕੀਤੀ ਗਈ ਹੈਗੀ ਹੈ।
ਅੱਜ ਜ਼ਿਲ੍ਹਾ ਮੋਗੇ ਵਿਖੇ ਚਾਰ ਕਨਸਟੀਚੁਐਂਸੀਜ਼ ਹੈ, ਉੱਥੇ ਚਾਰ ਕਨਸਟੀਚੁਐਂਸੀਜ਼ ਨੂੰ ਤੇਈ ਮੰਡਲਾਂ 'ਚ ਵੰਡਿਆ ਹੋਇਆ ਹੈ ਔਰ ਉਹਦੇ ਵਿੱਚੋਂ ਅੱਜ ਚੌਦਾਂ ਮੰਡਲ ਚੌਦਾਂ ਮੰਡਲਾਂ ਦੇ ਅਧਿਅਕਸ਼ ਬਣਾਏ ਗਏ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਵਰਕਿੰਗ ਕਮੇਟੀ ਬਣਾਉਣਗੇ। ਔਰ ਭਾਰਤੀ ਜਨਤਾ ਪਾਰਟੀ ਐਸੀ ਪਾਰਟੀ ਹੈ ਜਿਹਦੇ ਨਿਰੰਤਰ ਚੁਣਾਵ ਹੁੰਦੇ ਹੈ, ਇੰਟਰਨਲ ਡੈਮੋਕ੍ਰੇਸੀ ਹੈ ਔਰ ਭਾਰਤੀ ਜਨਤਾ ਪਾਰਟੀ बढ़ ਰਹੀ ਹੈ। ਕਿਸੇ ਵਕਤ ਕੋਈ ਵਕਤ ਸੀਗਾ ਕਿ ਬਈ ਭਾਰਤੀ ਜਨਤਾ ਪਾਰਟੀ ਜਾਂ ਅਖਿਲ ਭਾਰਤੀ ਜਨ ਸੰਘ, ਜਿਹੜਾ ਕਿ ਪਹਿਲਾ ਸਰੂਪ ਸੀਗਾ, ਵੀ ਸ਼ਹਿਰਾਂ ਦੀ ਪਾਰਟੀ ਗਿਣੀ ਜਾਂਦੀ ਸੀ। ਹੁਣ ਇਹ ਪਿੰਡਾਂ ਦੀ ਪਾਰਟੀ ਹੈ ਔਰ ਫੈਲਾਅ ਹੋ ਰਿਹਾ ਹੈ। ਔਰ ਅੱਜ ਅਸੀਂ ਚੌਦਾਂ ਮੰਡਲ ਜਿਹੜੇ ਬਣਾਏ ਗਏ ਹੈ ਔਰ ਅੱਜ ਲੋਕ ਜਿਹੜੇ ਹੈਗੇ ਆ, ਆਸ ਕਰਦੇ ਆ ਕਿ Punjab ਦਾ ਭਵਿੱਖ ਭਾਰਤੀ ਜਨਤਾ ਪਾਰਟੀ ਦੇ ਰੂਪ 'ਚ ਵੇਖ ਰਹੇ ਆ, ਕਿਉਂਕਿ ਆਮ ਆਦਮੀ ਪਾਰਟੀ ਤੋਂ, ਉਸਕੀ ਸਰਕਾਰ ਤੋਂ ਲੋਕੀ ਤ੍ਰਸਤ ਹੈਗੇ ਆ। ਔਰ ਜਿਸ ਤਰ੍ਹਾਂ ਦੀ ਅੱਜ ਕਾਨੂੰਨ ਵਿਵਸਥਾ ਹੈਗੀ ਹੈ, ਬਦ ਤੋਂ ਬਦਤਰ ਹੋ ਰਹੀ ਹੈ। ਤੁਸੀਂ ਇਹ ਦੇਖੋ ਕਿ ਸੋਲਾਂ ਬੰਬ ਬਲਾਸਟ ਹੋਏ ਹੈ ਔਰ ਜਿਹੜਾ ਇਹਨਾਂ ਦਾ ਮੁਹਾਲੀ ਵਿਖੇ ਵਿਜੀਲੈਂਸ ਆਫਿਸ ਹੈਗਾ, ਉੱਥੇ ਵੀ ਜਿਹੜਾ ਹੈਗਾ ਰਾਕਟ ਪ੍ਰੋਪੈਲਡ ਗ੍ਰਨੇਡ ਲਾਂਚ ਕੀਤਾ। ਤੋ ਅੱਜ ਹਾਲਾਤ ਜਿਹੜੇ ਹੈਗੇ ਆ, ਨਾ ਤਾਂ ਇਹਨਾਂ ਕੋਲੋਂ ਕਾਨੂੰਨ ਵਿਵਸਥਾ ਜਿਹੜੀ ਹੈਗੀ ਆ ਉਹ ਸੰਭਲਦੀ ਪਈ ਹੈ, ਨਾ ਹੀ ਅਰਥ ਵਿਵਸਥਾ ਸੰਭਲਦੀ ਪਈ। ਔਰ ਫਿਰ ਇਹ ਹੈਗਾ ਕਿ ਸਰਕਾਰ ਕੌਣ ਚਲਾ ਰਿਹਾ ਇਹ ਪਤਾ ਹੀ ਨਹੀਂ ਹੈ, ਕਿਉਂਕਿ ਕੇਜਰੀਵਾਲ ਹੁਣੀ, ਸਿਸੋਦੀਆ ਜੀ ਹੁਣ ਦਿੱਲੀਓਂ ਵਿਹਲੇ ਹੋ ਗਏ, ਹੁਣ ਇੱਥੇ Punjab ਦੇ ਵਿੱਚ ਜਿਹੜਾ ਹੈਗਾ ਬਾਈ ਪ੍ਰੋਕਸੀ ਜਿਹੜਾ ਹੈਗਾ ਉਹ ਗਵਰਨ ਗਵਰਨ ਕਰ ਰਹੇ ਆ। ਹੁਣ ਇਹਨਾਂ ਨੇ ਇੱਕ ਕੈਂਪੇਨ ਸ਼ੁਰੂ ਕੀਤੀ ਕਿ ਯੁੱਧ ਨਸ਼ਿਆਂ ਵਿਰੁੱਧ। ਤੁਸੀਂ ਇਹ ਦੇਖੋ ਕਿ ਹਰ ਇੱਕ ਨੂੰ ਚਾਰ ਚਾਰ ਪੰਜ ਪੰਜ ਐਸਐਮਐਸ ਆਉਂਦੇ ਆ ਤੇ ਉਹਦੇ 'ਚ ਕੀ ਕਿਹਾ ਜਾਂਦਾ ਕਿ ਜੇ ਕੋਈ ਨਸ਼ਾ ਕਰਦਾ ਸਾਨੂੰ ਜਾਣਕਾਰੀ ਦਿਓ। ਇਹਦਾ ਮਤਲਬ ਇਹ ਹੈਗਾ ਕਿ ਸਰਕਾਰ ਕੋਲ ਕੋਈ ਜਾਣਕਾਰੀ ਨਹੀਂ ਹੈ, ਕੋਈ ਰਿਕਾਰਡ ਨਹੀਂ ਹੈ। ਲੋਕਾਂ ਕੋਲੋਂ ਜਾਣਕਾਰੀ ਲੈ ਕੇ ਜਾਣਕਾਰੀ ਮੰਗਦੇ ਤਾਂ ਕਿ ਅਸੀਂ ਯੁੱਧ ਜਿਹੜਾ ਹੈਗਾ ਨਸ਼ਿਆਂ ਦੇ ਵਿਰੁੱਧ ਕਰੀਏ। ਔਰ ਜਦ ਕਿ ਇਹਨਾਂ ਨੇ ਆਪਣੇ ਮੈਨੀਫੈਸਟੋ 'ਚ ਲਿਖਿਆ ਸੀਗਾ ਕਿ ਜਦੋਂ ਸਰਕਾਰ ਬਣੇਗੀ ਅਸੀਂ ਦੋਵਾਂ ਮਹੀਨਿਆਂ 'ਚ ਅਸੀਂ ਜਿਹੜਾ ਹੈਗਾ ਨਸ਼ਾ Punjab ਤੋਂ ਇਰੈਡੀਕੇਟ ਕਰਾਂਗੇ, ਨਸ਼ਾ ਮੁਕਤ ਕਰਾਂਗੇ। ਲੇਕਿਨ ਇਹ ਸਰਕਾਰ ਤਿੰਨਾਂ ਸਾਲਾਂ ਬਾਅਦ ਜਾਗੀ ਹੈ ਤੇ ਹੁਣ ਇੱਕ ਹੋਰ ਵਿੱਦਿਆ ਕ੍ਰਾਂਤੀ ਸ਼ੁਰੂ ਹੋ ਗਈ ਹੈ। ਵਿੱਦਿਆ ਕ੍ਰਾਂਤੀ ਕੀ ਹੈ? ਜਿਹੜੇ ਪੁਰਾਣੇ ਸਕੂਲ ਹੈ, ਟੀਨ ਜਿਹੜਾ ਹੈਗਾ ਪੇਂਟ ਦਾ ਫੜਿਆ ਹੋਇਆ, ਉਹਨੂੰ ਰੰਗ ਨੀਲੇ ਪੀਲੇ ਕਰੀ ਜਾਂਦੇ ਪਏ ਆ ਤੇ ਕਹਿੰਦੀ ਜੀ ਲੋ ਕ੍ਰਾਂਤੀ ਹੋ ਗਈ ਹੈ। ਮਤਲਬ ਇਹ ਹੈਗਾ ਕਿ ਵੀ ਸਿਰਫ ਐਡਵਰਟਾਈਜ਼ਮੈਂਟ ਕਰਨਾ, ਕੰਮ ਕੋਈ ਕਰਨਾ ਨਹੀਂ ਹੈ ਤੇ ਪ੍ਰਚਾਰ ਹੀ ਪ੍ਰਚਾਰ ਕਰਨਾ। ਔਰ ਲੋਕੀ ਅੱਜ ਜਾਣ ਗਏ ਹੈ ਕਿ ਇਹ ਵਾਅਦੇ ਸਿਰਫ ਖੋਖਲੇ ਹੈਗੇ ਆ ਔਰ ਲੋਕੀ ਅੱਜ ਨਿਜਾਤ ਪਾਉਣਾ ਚਾਹੁੰਦੇ ਆ। ਤੋਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਸ Punjab ਦੀ ਜਨਤਾ ਜਿਹੜੀ ਹੈਗੀ ਹੈ, ਇਹ ਆਮ ਆਦਮੀ ਪਾਰਟੀ ਨੂੰ ਚਲਤਾ ਕਰੇਗੀ ਔਰ ਭਾਰਤੀ ਜਨਤਾ ਪਾਰਟੀ ਸਰਕਾਰ ਕਰੇਗੀ।
ਰਾਜਾ ਸਾਹਿਬ, ਤੁਸੀਂ ਗੱਲ ਕੀਤੀ ਯੁੱਧ ਨਸ਼ੇ ਵਿਰੁੱਧ ਦੇ ਬਾਰੇ, ਤੇ ਅੱਜ ਇੱਕ ਅਲਟੀਮੇਟਮ ਦਿੱਤਾ ਗਿਆ Punjab ਪੁਲਿਸ ਨੂੰ ਕਿ ਤੀਹ ਮਈ ਤੱਕ ਜਿਹੜਾ Punjab ਤੋਂ ਨਸ਼ਾ ਖਤਮ ਕਰਨਾ, ਅਗਰ ਉਸ ਤੋਂ ਬਾਅਦ ਕੋਈ ਹੁੰਦਾ ਹੈ ਤੇ ਫਿਰ ਪੁਲਿਸ ਅਧਿਕਾਰੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ।
ਮੈਂ ਕਿਹਾ ਦੇਖੋ ਸਹੀ ਕੀ ਹੋਇਆ, ਵਿਜੀਲੈਂਸ ਦੇਖੋ ਨਾ, ਤਿੰਨਾਂ ਮਹੀਨਿਆਂ 'ਚ ਡਾਇਰੈਕਟਰ ਜਿਹੜੇ ਹੈਗੇ ਉਹ ਵੀ ਚੇਂਜ ਕਰਤੇ ਫੜ ਕੇ, ਫਿਰ ਸਸਪੈਂਡ ਕਰਦੇ ਆ ਉਹਨੂੰ। ਪਤਾ ਨਹੀਂ ਕਿਉਂ ਕੀਤਾ, ਕਾਹਦੇ ਲਈ ਕੀਤਾ, ਕੀ ਕਾਰਨ ਹੈਗਾ। ਠੀਕ ਹੈ, ਉਹਦਾ ਸਾਹਮਣੇ ਲਾਇਸੈਂਸ ਵਾਲੀ ਗੱਲ ਤਾਂ ਇੱਕ ਬਹਾਨਾ ਬਣਾਇਆ ਤੇ ਅਸਲ 'ਚ ਕੀ ਗੱਲ ਹੈਗੀ ਹੈ, ਇਹ ਵੀ ਹਾਲੇ ਗੱਲ ਸਾਹਮਣੇ ਨਹੀਂ ਆਈ ਹੈ। ਤੋ ਇਹ ਇੱਕ ਬੰਦਾ ਅਜੀਬੋ ਗਰੀਬ ਹੈ, ਜਿਹੜਾ ਸੁਪਨਾ ਆ ਜਾਂਦਾ ਸਵੇਰੇ ਉਹਦਾ ਮੁਤਾਬਿਕ ਜਿਹੜਾ ਹੈਗਾ ਇਹ ਇੰਪਲੀਮੈਂਟ ਕਰਦੇ ਸ- ਜਿਹੜੇ ਹੈਗਾ ਆਰਡਰ ਜਿਹੜੇ ਹੈਗੇ।
ਰਾਜਾ ਸਾਹਿਬ, ਦੇਸ਼ ਦੀ ਜਨਤਾ ਕਹਿ ਰਹੀ ਹੈ ਕਿ ਪਹਿਲਾਂ ਪੁਲਵਾਮਾ ਹਮਲਾ ਹਮਲਾ ਹੋਇਆ ਸੀ ਤੇ ਮੋਦੀ ਸਾਹਿਬ ਨੇ ਕੋਈ ਐਕਸ਼ਨ ਦਿੱਤਾ, ਪਰ ਹੁਣ ਜਿਹੜਾ ਪਹਿਲਗਾਮ ਹਮਲਾ ਹੋਇਆ, ਹਾਲੇ ਤੱਕ ਕੋਈ ਐਕਸ਼ਨ ਜ਼ਬਰਦਸਤ ਦਿੱਤਾ ਨਹੀਂ ਜਾ ਰਿਹਾ।
ਦੇਖੋ, ਗੱਲ ਇਹ ਹੁੰਦੀ ਹੈ, ਇਹ ਰਾਸ਼ਟਰੀ ਏਕਤਾ ਔਰ ਅਖੰਡਤਾ ਦੇ ਨਾਲ ਇੱਕ ਕੁਪ੍ਰਿਆਸ ਹੈਗਾ ਇਹ ਪਾਕਿਸਤਾਨ ਪਰੋਕਸ਼ ਰੂਪ ਦੇ ਵਿੱਚ ਇਹਦੇ ਪਿੱਛੇ ਹੈ। ਔਰ ਅੱਗੇ ਜਿਹੜਾ ਹੈਗਾ, ਪਹਿਲਾਂ ਹੁੰਦਾ ਸੀਗਾ ਕਿ ਕੋਈ ਨਾ ਕੋਈ ਓਨ ਕਰਦਾ ਸੀਗਾ, ਲੇਕਿਨ ਇਹ ਜਿਹੜਾ ਇੱਕ ਹਜ਼ਾਰ ਕੱਟਸ ਦੀ ਨੀਤੀ ਹੈ ਕਿ ਅਸੀਂ ਮਾਰ ਕੇ ਭੱਜ ਜਾਓ, ਠੀਕ ਹੈ। ਔਰ ਪਹਿਲੀ ਵਾਰੀ ਹੈ ਤੁਸੀਂ ਦੇਖੋ ਕਿ ਬਈ ਇਹਨਾਂ ਨੇ ਪੱਚੀ ਸਾਲਾਂ ਦੇ ਵਿੱਚ ਜਿੰਨੇ ਵੀ ਹਮਲੇ ਹੋਏ ਆ, ਟੂਰਿਸਟਾਂ ਤੇ ਨਹੀਂ ਕੀਤੇ, ਐਤਕੀ ਇਹਨਾਂ ਨੇ ਟੂਰਿਸਟਾਂ ਤੇ ਕੀਤਾ ਹੈ। ਔਰ ਤੀਹਾਂ ਸਾਲਾਂ 'ਚ ਪਹਿਲੀ ਵਾਰੀ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਬੰਦ ਹੋਇਆ। ਤੇ ਇਹ ਦੱਸਦਾ ਹੈ ਕਿ ਵੀ ਸਾਡਾ ਜਿਹੜਾ ਹੈਗਾ ਕਿ ਅਸੀਂ ਸਾਰੇ ਇਕੱਠੇ ਹਾਂ ਔਰ ਇਹਦਾ ਸਮੇਂ ਰਹਿੰਦੇ ਪਾਕਿਸਤਾਨ ਨੂੰ ਮੂੰਹ ਤੋੜ ਕੇ ਜਵਾਬ ਦਿੱਤਾ ਜਾਊਗਾ ਮੋਦੀ ਸਾਹਿਬ।
ਡਾਕਟਰ ਸਾਹਿਬ, ਪਿਛਲੇ ਤਿੰਨ ਦਿਨਾਂ ਤੁਹਾਡੀ ਕੋਠੀ ਦੇ ਉੱਤੇ ਅਟੈਕ ਹੋਇਆ ਸੀਗਾ, ਇਨਕੁਆਰੀਆਂ ਵੀ ਲੱਗੀਆਂ, ਜਾਂਚ ਵੀ ਚੱਲੀ, ਅਹ ਤੁਸੀਂ ਸੈਟੀਸਫਾਈਡ ਹੋ ਉਸ ਜਾਂਚ ਤੋਂ?
ਦੇਖੋ, ਗੱਲ ਇਹ ਹੈ ਕਿ ਵੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਤੇ ਜਦ ਤੱਕ ਇਨਵੈਸਟੀਗੇਸ਼ਨ ਮੁਕੰਮਲ ਨਹੀਂ ਹੋ ਜਾਂਦੀ, ਮੇਰਾ ਕਹਿਣਾ ਨਹੀਂ ਬਣਦਾ ਹਾਲੇ, ਕਿਉਂਕਿ ਮੈਨੂੰ ਪੂਰਾ ਵਿਸ਼ਵਾਸ ਹੈ, ਮੈਂ ਕਹਾਂ Punjab ਪੁਲਿਸ ਤੇ ਵੀ ਹੈ ਔਰ ਸੈਂਟਰਲ ਏਜੰਸੀਜ਼ ਤੇ ਵੀ ਹੈ, ਕਿਉਂਕਿ ਇਹਦੇ ਵਿੱਚ ਦੋਨੋਂ ਇਨ ਕੋਆਰਡੀਨੇਸ਼ਨ ਕੰਮ ਕਰ ਰਹੇ ਹੈ, ਤੋਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਜਿੰਨੀ ਕਨਸਪੀਰੇਸੀ ਹੈ, ਇਹ ਸਾਰੀ ਅਨਫੋਲਡ ਹੋਏਗੀ।
ਕਾਲੀਆ ਸਾਹਿਬ, ਮੋਦੀ ਸਾਹਿਬ ਦੀਆਂ ਕਾਫੀ ਪਾਲਿਸੀਆਂ ਜਿਹੜੀਆਂ ਅਹ ਗਰੀਬ ਵਰਗ ਲਈ ਚੱਲ ਰਹੀਆਂ, ਪਰ ਉਹਨਾਂ ਤੱਕ ਨਹੀਂ ਪਹੁੰਚ ਪਾ ਰਹੀਆਂ। ਕੀ ਕਾਰਨ ਲੱਗ ਰਿਹਾ ਕਿ ਕਿਉਂ ਨਹੀਂ ਪਹੁੰਚਣ ਦਿੱਤੀਆਂ ਜਾ ਰਹੀਆਂ?
ਦੇਖੋ, ਗੱਲ ਇਹ ਹੈ, ਭਾਰਤ ਦੇ ਵਿੱਚ ਫੈਡਰਲ ਸਟਰਕਚਰ ਹੈ, ਠੀਕ ਹੈ ਨਾ? ਉਹ ਪਾਲਿਸੀਆਂ ਤਾਂ ਬਣਾ ਲੈਂਦੇ ਆ, ਹੁਣ ਸਟੇਟ ਗਵਰਨਮੈਂਟ ਨੇ ਇੰਪਲੀਮੈਂਟ ਕਰਨੀਆਂ ਹੁੰਦੀਆਂ, ਇਹਦੇ ਕਿਸੇ ਵਿੱਚ ਕੰਟਰੀਬਿਊਸ਼ਨ ਵੀ ਹੈਗੀ ਹੈ। ਹੁਣ ਆਯੁਸ਼ਮਾਨ ਕਾਰਡ ਹੈ, ਠੀਕ ਹੈ ਨਾ, ਉਹ ਪੂਰੀ ਤਰ੍ਹਾਂ ਇੰਪਲੀਮੈਂਟ ਕਿਉਂ ਨਹੀਂ ਕੀਤਾ ਗਿਆ? ਇਹ।